ਜੈ ਸ਼੍ਰੀ ਰਾਮ ਜੀ। ਜੋ ਪਹਿਲਗਾਮ ਦੇ ਵਿੱਚ ਕੁਝ ਦਿਨ ਪਹਿਲਾਂ ਅੱਤਵਾਦੀ ਹਮਲਾ ਹੋਇਆ ਸੀ, ਉਹ ਬਹੁਤ ਹੀ ਮਾੜਾ ਤੇ ਨਿੰਦਣਯੋਗ ਸੀ, ਕਿਉਂਕਿ ਅੱਜ ਤੱਕ ਇਹੋ ਜਿਹੇ ਹਮਲਾ ਕਦੇ ਆਪਣੀ ਉਮਰ ਦੇ ਵਿੱਚ ਨਹੀਂ ਦੇਖਿਆ ਕਿ ਅੱਤਵਾਦੀ ਆਉਣ ਤੇ ਆ ਕੇ ਜਿਹੜੇ ਸੈਲਾਨੀ ਨੇ, ਟੂਰਿਸਟ ਆਪਣੀ ਘੁੰਮਣ ਵਾਸਤੇ ਗਏ ਹੋਏ ਸਨ, ਉਹਨਾਂ ਨੂੰ ਖੜ੍ਹਾ ਖੜ੍ਹਾ ਕੇ ਪੁੱਛਣ, ਤੂੰ ਹਿੰਦੂ ਹੈ ਜਾਂ ਤੂੰ ਮੁਸਲਮਾਨ ਹੈ, ਤੂੰ ਸਾਨੂੰ ਆਪਣਾ ਕਵਿਤਾ ਪੜ੍ਹ ਕੇ ਸੁਣਾ। ਤੇ ਜੇ ਕੋਈ ਦੂਸਰਾ ਹਿੰਦੂ ਕਹਿ ਦਿੰਦਾ ਸੀ ਤਾਂ ਉਹਦੇ ਗੋਲੀ ਨਾਲ ਦੀ ਨਾਲ ਮਾਰ ਦਿੰਦੇ ਸੀ। ਜੇ ਉਹਨਾਂ ਦੇ ਘਰ ਵਾਲੀਆਂ ਵੀ ਵਿਚਾਰੀਆਂ ਰੋਂਦੀਆਂ ਰਹੀਆਂ, ਕਹਿੰਦੇ ਰਹੇ ਵੀ ਮੇਰੇ ਪਤੀ ਨੂੰ ਨਾ ਮਾਰੋ, ਮੈਨੂੰ ਵੀ ਮਾਰ ਦਿਓ ਜੇ ਨਾਲ, ਪਰ ਨਾ, ਉਸ ਜ਼ਾਲਮਾਂ ਨੇ ਕਿਸੇ ਸੈਲਾਨੀ ਦੀ ਕੋਈ ਗੱਲ ਨਾ ਸੁਣੀ, ਉਹਨਾਂ ਨੇ ਗੋਲੀਆਂ ਨਾਲ ਤੜ ਤੜ ਭੁੰਨ ਦਿੱਤੇ। ਅਤੇ ਨਾਲ ਇਹ ਕਹਿਣਾ, ਹਿੰਦੂ ਹੈ, ਤੈਨੂੰ ਇਸ ਕਰਕੇ ਮਾਰ ਰਹੇ ਹਾਂ, ਤੇ ਨਾਲ ਤੂੰ ਜਿਹੜੇ ਬਚ ਜਾਂਦੇ, ਆਪਣੇ ਲੜਕੀ ਛੱਡਤੀ ਜਾਂ ਘਰ ਵਾਲੀ ਛੱਡਤੀ ਉਹਦੀ, ਉਹਨੂੰ ਜਾ ਕੇ ਇਹ ਵੀ ਕਹਿਣਾ ਵੀ ਤੈਨੂੰ ਤਾਂ ਛੱਡਿਆ ਵੀ ਤੂੰ ਮੋਦੀ ਨੂੰ ਜਾ ਕੇ ਦੱਸੀਂ ਵੀ ਅਸੀਂ ਜਿਹੜਾ ਇਹ ਹੈ ਕਤਲ ਹੈ ਜਿਹੜਾ ਤਾਂ ਕਰ ਰਹੇ ਹਾਂ, ਕਿਉਂਕਿ ਇਹ ਬਹੁਤ ਮੰਦਭਾਗੀ ਗੱਲ ਹੋਈ ਹੈ ਹਿੰਦੁਸਤਾਨ ਦੇ ਵਿੱਚ। ਅੱਜ ਸਾਰਾ ਹਿੰਦੁਸਤਾਨ, ਸਾਰਲੇ ਬਾਹਰਲੇ ਮੁਲਕ ਇੱਕ ਥਾਂ ਤੇ ਖੜ੍ਹੇ ਨੇ ਕਿ ਅਸੀਂ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਨੇ ਪਹਿਲਗਾਮ ਦੇ, ਉਹਨਾਂ ਦਾ ਬਦਲਾ ਲੈ ਸਕੀਏ। ਤੇ ਸੈਂਟਰ ਤੇ ਮੋਦੀ ਸਾਹਿਬ ਵੀ ਤੇ ਸਾਰੀਆਂ ਪਾਰਟੀਆਂ ਦੇ ਆਗੂ ਸਾਹਿਬਾਨ ਅੱਜ ਇੱਕੇ ਗੱਲ 'ਚ ਲੱਗੇ ਹੋਏ ਨੇ ਕਿ ਇਹ ਜੋ ਸਾਡੇ ਬੰਦਿਆਂ ਨਾਲ ਕੰਮ ਹੋਇਆ ਹੈ, ਅਸੀਂ ਇਸ ਤੋਂ ਵੀ ਦਸ ਗੁਣਾ ਵੱਡਾ ਕੰਮ ਕਰਕੇ ਇਹਨਾਂ ਦਾ ਬਦਲਾ ਲਈਏ ਤਾਂ ਕਿ ਉਹਨਾਂ ਦੀ ਜਿਹੜੀ ਹੈ ਸ਼ਾਂਤੀ ਹਿੰਦੁਸਤਾਨ ਨੂੰ ਮਿਲ ਸਕੇ। ਉਹ ਬੱਚੇ ਤਾਂ ਵਾਪਸ ਆਉਂਦੇ ਨਹੀਂ, ਪਰ ਫਿਰ ਵੀ ਸਰਕਾਰ ਨੇ ਇੱਕ ਤਹਿਤ ਕਰਿਆ। ਦੇਖੋ, ਉਹਨਾਂ ਦੇ ਘਰ ਜਿਹੜੇ ਨੇ ਛੇ ਸਾੜ ਦਿੱਤੇ ਤੇ ਪੰਦਰਾਂ ਦੀ ਲਿਸਟ ਬਣ ਚੁੱਕੀ ਹੈ ਅੱਤਵਾਦੀਆਂ ਦੀ, ਉਹਨਾਂ ਤੇ ਵੀ ਬਹੁਤ ਵੱਡਾ ਐਕਸ਼ਨ ਲੈਣਾ ਹੈ। ਤੇ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਕਿ ਜੋ ਪਾਕਿਸਤਾਨ ਨੇ ਘਿਨਾਉਣੀ ਹਰਕਤ ਕੀਤੀ ਹੈ, ਬਹੁਤ ਮਾੜੀ ਕਰੀ ਹੈ।
ਤੇ ਸੈਂਟਰ ਸਰਕਾਰ ਨੂੰ ਜਾਂ ਸਾਰੀਆਂ ਪਾਰਟੀਆਂ ਦੇ ਆਗੂ ਸਾਹਿਬਾਨਾਂ ਨੂੰ ਇਹੀ ਬੇਨਤੀ ਹੈ ਕਿ ਅੱਜ ਜਿਵੇਂ ਸਾਰੇ ਮੰਡੀਆਂ ਨੇ, ਚਾਹੇ ਸ਼ਹਿਰ ਨੇ, ਚਾਹੇ ਸਟੇਟਾਂ ਨੇ, ਉਹਨਾਂ ਦੇ ਵਿੱਚ ਸਾਰੀਆਂ ਪਾਰਟੀਆਂ ਤੇ ਸਾਰੇ ਧਾਰਮਿਕ ਲੋਕ ਇੱਕ ਹੋ ਕੇ ਅੱਜ ਇਹਦਾ ਨਿੰਦਾ ਕਰ ਰਹੇ ਨੇ ਤੇ ਮੁਕਾਬਲਾ ਕਰਨ ਲਈ ਤਿਆਰ ਨੇ। ਤੇ ਅਸੀਂ ਫੇਰ ਇੱਕੇ ਕਹਿ ਕਹਿੰਦੇ ਹਾਂ ਕਿ ਇਹਨਾਂ ਦਾ ਬਦਲਾ ਬਹੁਤ ਜਲਦੀ ਸਰਕਾਰ ਨੂੰ ਲੈਣਾ ਚਾਹੀਦਾ। ਮੈਂ ਸਤਪਾਲ ਸਿੰਗਲਾ, ਪੰਜਾਬ ਬੀਜੇਪੀ ਆਗੂ, ਸਾਬਕਾ ਚੇਅਰਮੈਨ ਪੰਜਾਬ ਐਗਰੋ, ਵੀ ਇਸ ਗੱਲ ਦੀ ਬਹੁਤ ਵੱਡੀ ਨਿੰਦਿਆ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰਾਂ ਨੂੰ ਤੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਨੂੰ ਜਿਨ੍ਹਾਂ ਨੇ ਮਾਰਿਆ ਇਹ ਤੋਂ ਵੱਡੀ ਸਜ਼ਾ ਦਿੱਤੀ ਜਾਵੇ ਤਾਂ ਕਿ ਹਿੰਦੁਸਤਾਨ ਸ਼ਾਂਤ ਹੋ ਸਕੇ। ਧੰਨਵਾਦ ਜੀ।